ਸਪੈਸ਼ਲ ਬੱਚਿਆਂ ਦਾ ਪ੍ਰੋਗਰਾਮ ਉਮੰਗ ਦੋ ਹਜ਼ਾਰ ਚੌਵੀ ਜੇਮਸ ਕੈਂਬਰਿਜ ਇੰਟਰਨੈਸ਼ਨਲ ਸਕੂਲ ਹੁਸ਼ਿਆਰਪੁਰ ਵਿਖੇ ਪਰਮਜੀਤ ਸਿੰਘ ਸਚਦੇਵਾ ਦੀ ਅਗਵਾਈ ਵਿੱਚ ਸ਼ੁਰੂ ਹੋਇਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਉਦਘਾਟਨ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਵੱਲੋਂ ਕੀਤਾ ਗਿਆ। ਇਸ ਪ੍ਰੋਗਰਾਮ ਦਾ ਸਮਾਪਨ ਕੱਲ੍ਹ ਨੂੰ ਹੋਵੇਗਾ।
ਨੂੰ ਚੱਲੀਏ, ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਆ ਲੈ ਫੜ ਕੁੰਜੀਆਂ ਤੇ ਸਾਂਭ ਲੈ ਤਿਜੋਰੀਆਂ, ਖਸਮਾਂ ਨੂੰ ਖਾਂਦਾ ਈ ਤੇਰਾ ਘਰ ਵੇ। ਚੱਲ ਵੇ ਚੱਲ ਮੇਲੇ ਨੂੰ ਚੱਲੀਏ, ਚੱਲ ਮੇਲੇ ਨੂੰ ਚੱਲੀਏ।
ਡੀ ਸਾਹਿਬ ਫੜਾ ਕੇ ਨਾ।
ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ।
ਨਗਾਰੇ ਸੱਤ ਵਿੱਚ ਗੱਭਰੂ ਲੁੱਟੀ ਪਈ ਹਵੇਲੇ, ਖੜ ਕੇ ਵੇਖਣ ਸਾਰੇ। ਉਹ ਚਾਰ ਦਿਨਾਂ ਦਾ ਮੇਲਾ ਏ, ਉਹ ਬੈਠ ਕਿਤੇ ਨਹੀਂ ਓ ਰਹਿਣਾ। ਲੈ ਤਪ ਲੈ, ਲੁੱਡੀਆਂ ਪਾ ਲੈ ਤੇ ਮੰਨ ਲੈ ਫਕੀਰ ਦਾ ਕਹਿਣਾ। ਏ ਏ ਏ।
ਲੁੱਡੀ ਇੰਜ ਪਵੇਂਦੀ ਯਾਰ, ਲੁੱਡੀ ਇੰਜ ਪਵੇਂਦੀ ਯਾਰ। ਵੇ ਮੈਂ ਲੁੱਡੀ ਪਈ ਪਵੇਂਦੀ ਯਾਰ, ਮੇਰੇ ਵੱਲ ਵੇਖ ਡਰਾਵੇ। ਮੈਂ ਲੁੱਡੀ ਪਈ ਪਵੇ ਨੀ ਯਾਰ, ਤੇ ਮੇਰੇ ਵੱਲ ਵੇਖ ਡਰ ਏ ਹੋਏ।
भारत भाग्य विधाता, पंजाब सिंध गुजरात मराठा, उच्चल जलधि तरंगा। तव शुभ नामे जागे, तव शुभ आशीष मागे, गाहे तव जय गाथा। जनगण मंगलदायक जय हे भारत भाग्य विधाता। जय हे, जय हे, जय हे, जय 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 हे।
कि तोड़ना है हर पिंजरा, मेरी उड़ान अभी बाकी है। कि तोड़ना है हर पिंजरा, मेरी उड़ान अभी बाकी है। मंजिलें ज़मीन पर नहीं, आसमान अभी बाकी है। लहरों का थमना नहीं समंदर की बेबसी, बाहर खामोश।
ਆਸ਼ਾਦੀਪ ਸੁਸਾਇਟੀ ਵੱਲੋਂ ਕੀਤਾ ਗਿਆ ਹੈ। ਉਮੰਗ ਛੇ ਇਹਨਾਂ ਦਾ ਸਿਕਸਥ ਐਡੀਸ਼ਨ ਹੈ ਇਸ ਦਾ। ਇੰਟੈਲੈਕਚੁਅਲੀ ਡਿਸੇਬਲ ਬੱਚਿਆਂ ਦੇ ਲਈ ਇਹਨਾਂ ਨੇ ਇੱਕ ਕਲਚਰਲ ਕੰਪੀਟੀਸ਼ਨ ਰੱਖਿਆ ਹੈ। ਇਹ ਕਲਚਰਲ ਕੰਪੀਟੀਸ਼ਨ ਕੇਵਲ ਪੰਜਾਬ ਦਾ ਹੀ ਨਹੀਂ, ਪੂਰੀ ਨਾਰਥ ਜ਼ੋਨ ਦੀ ਇਹਨਾਂ ਨੇ ਐਕਟੀਵਿਟੀ ਰੱਖੀ ਹੈ। ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਆਸ਼ਾ ਕਿਰਨ ਸੁਸਾਇਟੀ ਤੇ ਆਸ਼ਾਦੀਪ ਵੈਲਫੇਅਰ ਸੁਸਾਇਟੀ ਦੇ ਸਮੁੱਚੀ ਟੀਮ ਨੂੰ, ਖਾਸ ਤੌਰ ਤੇ ਅ, ਸਚਦੇਵਾ ਜੀ ਨੂੰ। ਇਹਨਾਂ ਨੂੰ ਹਰ ਵਾਰੀ ਮਿਲ ਕੇ ਲੱਗਦਾ ਹੈ ਕਿ ਜੋ ਵੀ ਕਾਰਜਕ੍ਰਮ ਕਰਦੇ ਉਸ ਦੇ ਵਿੱਚ ਬੜਾ ਆਪਣਾ ਜੀ ਜਾਨ ਲਗਾ ਦਿੰਦੇ ਹੈ ਤੇ ਉਹ ਇੱਥੇ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈ। ਅ, ਹਰ ਵਾਰੀ ਪਿਛਲੀ ਵਾਰ ਨਾਲੋਂ ਬੈਟਰ ਕਰਨ ਦੀ ਕੋਸ਼ਿਸ਼ ਕਰਦੇ ਹੈ ਤੇ ਉਸ ਦਾ ਨਤੀਜਾ ਵੀ ਸਾਡੇ ਸਾਹਮਣੇ ਹੈ। ਪਿਛਲੀ ਵਾਰੀ ਇਹਨਾਂ ਨੇ ਇਹ ਪੰਜਾਬ ਲੈਵਲ ਦਾ ਕੀਤਾ ਸੀ, ਹੁਣ ਐਤਕੀ ਇਸ ਦਾ ਨਾਰਥ ਜ਼ੋਨ ਦਾ ਕੀਤਾ ਹੈ। ਵੱਖ-ਵੱਖ ਨਾਰਥ ਇੰਡੀਆ ਦੇ ਵੱਖ-ਵੱਖ ਸਟੇਟਸ ਤੋਂ ਇੱਥੇ ਬੱਚੇ ਆਏ ਹੋਏ ਨੇ।
ਇੰਟੈਲੈਕਚੁਅਲੀ ਡਿਸੇਬਲ ਬੱਚੇ ਜੋ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਉਹ ਪੜ੍ਹ ਲਿਖ ਨਹੀਂ ਸਕਦੇ, ਜ਼ਿੰਦਗੀ ਦੇ ਵਿੱਚ ਅੱ- ਅੱਗੇ ਗਰੋਥ ਨਹੀਂ ਕਰ ਸਕਦੇ, ਉਹਨਾਂ ਨੂੰ ਇਸ ਤਰ੍ਹਾਂ ਦਾ ਪਲੇਟਫਾਰਮ ਦੇਣਾ, ਇਸ ਤਰ੍ਹਾਂ ਦਾ ਸਟੇਜ ਦੇਣਾ ਆਪਣੇ ਆਪ 'ਚ ਇੱਕ ਮਿਸਾਲ ਹੈ ਤੇ ਬੱਚਿਆਂ ਦੀ ਅੱਗੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਇਹ ਬਹੁਤ ਵੱਡਾ ਰੋਲ ਪਲੇ ਕਰੇਗਾ, ਜਦੋਂ ਬੱਚੇ ਯਾਦ ਕਰਦੇ ਹਨ ਕਿ ਅਸੀਂ ਇਸ ਇੰਨੇ ਵੱਡੇ ਸਟੇਜ ਦੇ ਉੱਤੇ ਪਾਰਟਿਸਿਪੇਟ ਕੀਤਾ ਸੀ ਤੇ ਆਪਣੀ ਪਰਫਾਰਮੈਂਸ ਦਿਖਾਈ ਸੀ। ਮੈਂ ਸਾਰੇ ਹੀ ਅੱਜ ਦੇ ਪਾਰਟਿਸਿਪੈਂਟਸ ਨੂੰ, ਜੱਜ ਸਾਹਿਬ ਨੂੰ, ਅ, ਇਸ ਅ, ਸਕੂਲ ਵਾਸਲ ਸਕੂਲ ਵੱਲੋਂ ਜੋ ਇਹ ਪਲੇਟਫਾਰਮ ਦਿੱਤਾ ਗਿਆ ਇਹਨਾਂ ਨੂੰ ਤੇ ਖਾਸ ਤੌਰ ਤੇ ਅ, ਆਸ਼ਾਦੀਪ ਵੈਲਫੇਅਰ ਸੁਸਾਇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਨਾਲ ਹੀ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇਹ ਸੁਸਾਇਟੀ ਦੇ ਵਿੱਚ ਇੰਨਾ ਅੱਛਾ ਮੈਸੇਜ ਲੈ ਕੇ ਆ ਰਹੇ।